ਮੇਰਾ ਗਨਾਨ ਸਿੰਘ ਸੀਰੀਅਲ ਰੰਪੂ ਜੀ ਇਹ ਤਾਂ ਮੇਰਾ ਕੀਨਾਲੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12 ਵੇਨੇ ਘਰੋਂ ਚਲ ਗਿਆ ਜੀ ਬੇਟੇ ਦਾ ਨਾਮ ਅਕਸ਼ੇ ਕੁਮਾਰ ਸੀ ਜੀ ਘਰੋਂ ਕਹਿ ਕੇ ਤੇ ਗਿਆ ਬ ਮੈਂ ਕੀਨਾਲੀ ਨੇ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਪਾ ਮੈਂ 12 ਵੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਕੰਮ ਤੋਂ ਜੀ ਤੂੰ ਉੱਥੇ ਕੰਮ ਤੇ ਜਾ ਮੈਂ ਤੇਰੇ ਕੋਲ 12 ਵੇ ਆਉਣਾ ਜੀ ਮੈਂ 12 ਵੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਹੂੰ ਫਿਰ ਮੈਂ ਬਸ ਕੀਨਾਲੀ ਮੇ ਫੜੀ ਮੈਨੂੰ ਪਤਾ ਲੱਗਾ ਵੇ ਕੀਨਾਲੀ ਨੂੰ ਾਂਡੇ ਵਾਲੀ ਵਾਸਤੇ ਕੀ ਨਾਲੇ ਨਹੀਂ ਚਲ ਗਿਆ ਪੁਲ ਤੇ ਉੱਤੇ ਅੱਛਾ ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਹੂੰ ਭੈਣ ਕੀ ਨਾਲੇ ਨਹੀਂ ਮੈਂ ਇੱਥੇ ਪਹੁੰਚ ਗਿਆ ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ ਮੈਨੂੰ ਨਹੀਂ ਕੋਈ ਵੀ ਫੋਨ ਕੀਤਾ ਆਪਣੀ ਭੈਣ ਨਾਲ ਕੀ ਨਾਲੇ ਨਹੀਂ ਗੱਲਾਂ ਕਰਦਾ ਰਿਹਾ ਭੈਣ ਦੇ ਨਾਲ ਕੀ ਨਾਲੇ ਨਹੀਂ ਮੈਸੇਜ ਮੂਸੇ ਉਧਰ ਉਧਰ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ ਦਿਖਾ ਦਿੱਤੀ ਹੈ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇਖ ਕੇ ਆਏ ਅੱਛਾ ਤੁਸਾਬ ਅੱਛਾ ਹਾਂ ਜੀ ਉਹਨੇ ਲਿਖ ਕੇ ਆਪਣਾ ਰੱਖ ਲਿਆ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ데요 ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਜੀ ਤੇ ਵੀ ਪਤਾ ਨਹੀਂ ਹੁਣ ਵਿਕੀਨ ਵਾਲੇ ਨੇ ਵੀ ਬੇਟੇ ਨੇ ਸਾਲ ਜਾਂ ਮਾਰੀ ਜਾਂ ਉੱਥੇ ਕਿ ਜਾਂ ਨਹੀਂ ਮਾਰੀ ਸਾਨੂੰ ਉਥੇ ਚੱਪੜ ਮਿਲੀ ਪੋਲ ਦੇ ਉੱਤੇ ਵੀ ਆਪਣਾ ਜਿਹੜਾ ਕੀ ਨਾ ਦਰਿਆਦ ਬਿਆਸ ਵਾਲਾ ਦਰਿਆਦ ਜਿਹੜਾ ਵੀ ਮਾਨਸੂਰ ਜੀ ਇਦਾਂ ਹੀ ਥੋੜਾ ਜਿਹਾ ਆਪਣਾ ਕੀ ਨਾ ਨੇ ਦਿਮਾਖੋਂ ਥੋੜਾ ਜਿਆਦਾ ਸੋਚਦਾ ਜਿਆਦਾ ਸੀ ਜੀ ਉਹ ਉਹਦਾ ਥੋੜੀ ਦਿਮਾਗੀ ਜੀ ਹਾਲਤ ਸੀ ਕਰਦਾ ਸੀ ਜੀ ਉਹ ਥੋੜਾ ਉਹ ਥੋੜੇ ਗੇਮ ਗੇਮ ਕੋ ਖੇਡਦਾ ਰਿਹਾ ਹਾਂਜੀ ਕਿਹੜੀ ਗੇਮ ਮੋਬਾਈਲ ਤੇ ਪਹਿਲੂ ਪਹਿਲੀਆਂ ਜਿ ਖੇਡਦਾ ਰਿਹਾ ਸਾਨੂੰ ਹੁਣ ਹੋਰ ਕੀ ਪਤਾ ਜੀ ਬੱਬ ਜੀ ਹਾਂਜੀ ਬੱਬ ਜੀ ਹਾਂਜੀ ਪਹਿਲੀਆਂ ਜੋ ਖੇਡਦਾ ਰਿਹਾ ਜੀ ਤੇ ਸਾਨੂੰ ਇਸ ਇਸ ਬਾਰੇ ਪਤਾ ਨਹੀਂ ਪਤਾ ਜਿਹੜੀ ਪ੍ਰੇਸ਼ਾਨੀ ਉਹ ਉਸ ਤੋਂ ਬਾਅਦ ਪਬਜੀ ਗੇਮ ਖੇਡਦੇ ਖੇਡਦਾ ਬਾਅਦ ਚ ਆਈ ਹੈ ਹਾਂਜੀ ਹਾਂਜੀ ਉਦੋਂ ਉਦੋਂ ਮੈਨੂੰ ਇਹ ਹੀ ਕਿ ਆ ਦੀਦੀ ਬਾਏ ਕਿ ਮੈਂ ਤੁਹਾਨੂੰ ਲਾਸਟ ਵਾਰ ਫੋਨ ਕਰਨਾ ਫਿਰ ਫੋਨ ਵੀਡੀਓ ਕਾਲ ਆਈ ਹੈ ਹੂੰ ਕਿ ਦੀਦੀ ਮੈਂ ਬਸ ਬੈਠਾ ਨਾ ਦਰਿਆ ਦੇ ਉੱਤੇ ਉੱਤਰ ਲੱਗਾ ਪੱਕੇ ਪੋਲ ਤੇ ਮੈਂ ਦ੍ਰਿਆ ਚਾਰ ਮਾਰ ਦੇਣੀ ਮੈਂ ਕਿ ਮम्मी ਨਾਲ ਗੱਲ ਕਰ ਲੈ ਹੂੰ ਕਹਿੰਦਾ ਨਹੀਂ ਮੈਂ ਫਟਾਫਟ ਫੋਨ ਕੱਟ ਦਿੱਤਾ ਮੈਂ ਮम्मी ਨਾਲ ਗੱਲ ਕਰੀ ਮम्मी ਕਹਿੰਦੀ ਨਾ ਕਰ ਇਹਦਾ ਮੈਂ ਕਿ ਪੁੱਤ ਮੈਂ ਆ ਗਈ ਤੂੰ ਇੱਥੇ ਰੁਕ ਉੱਤਰ ਜਾ ਹੂੰ ਪਰ ਉਹ ਗੱਲ ਨਹੀਂ ਸੁਣੀ ਇਹਨੇ ਫੋਨ ਕੱਟਤਾ ਫੋਨ ਬੰਦ ਕਰਤਾ ਉਸ ਤੋਂ ਬਾਅਦ ਨਹੀਂ ਉਹਦਾ ਫੋਨ ਲੱਗਾ 7 ਵਜੇ ਖੇਲਦਾ ਸੀਗਾ ਕਾਫੀ ਟਾਈਮ ਹੋ ਗਿਆ ਹੂੰ ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੂੰ ਫੇਰ ਹੁਣ ਫੇ ਨਵਾਂ ਫੋਨ ਲੈ ਕੇ ਦਿੱਤਾ ਸੀ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫੇ ਦਵਾਈ ਚ ਲਾਤੀ ਹੂੰ ਤੇ ਫੋਨ ਫੇ ਕਾਲ-ਦਾਲ ਚਲ ਗਿਆ ਕਰੋ ਇਹੀ ਕਹਨੇ ਚਲੋ ਜਿੱਥੇ ਵੀ ਹੈਗਾ ਚਲੋ ਸਾਨੂੰ ਮਿਲ ਜਵੇ ਸਾਡਾ ਭਰਾ